ਗਰੀਬ ਪਰਿਵਾਰ ਲਈ ਆਈ ਕਾਲੀ ਦੀਵਾਲੀ। ਸਤਾਰਾਂ ਅਕਤੂਬਰ ਨੂੰ ਘਰੋਂ ਗਿਆ ਲੜਕਾ ਨਹੀਂ ਪਰਤਿਆ ਵਾਪਸ। ਮਾਪੇ ਬੱਚੇ ਦੀ ਉਡੀਕ 'ਚ ਵਿਛਾਈ ਬੈਠੇ ਹਨ ਅੱਖਾਂ। ਨਹੀਂ ਚੰਗੀ ਲੱਗ ਰਹੀ ਮਾਪਿਆਂ ਨੂੰ ਦੀਵਾਲੀ। ਜਿੱਥੇ ਸਾਰੇ ਲੋਕ ਦੀਵਾਲੀ ਦਾ ਤਿਉਹਾਰ ਧੂਮਧਾਮ ਨਾਲ ਮਨਾ ਰਹੇ ਹਨ ਅਤੇ ਘਰ ਵਿੱਚ ਖੁਸ਼ੀਆਂ ਹਨ, ਉੱਥੇ ਹੀ ਬਟਾਲਾ ਦੇ ਨੇੜਲੇ ਪਿੰਡ ਸਾਗਰਪੁਰ ਦਾ ਇੱਕ ਪਰਿਵਾਰ ਆਪਣੇ ਲੜਕੇ ਦੀ ਉਡੀਕ ਕਰ ਰਿਹਾ ਹੈ, ਜੋ ਕਿ ਸਤਾਰਾਂ ਅਕਤੂਬਰ ਨੂੰ ਘਰੋਂ ਗਿਆ ਪਰ ਵਾਪਸ ਨਹੀਂ ਪਰਤਿਆ। ਲੜਕੇ ਦੇ ਮਾਤਾ-ਪਿਤਾ ਨੇ ਦੱਸਿਆ ਕਿ ਸਤਾਰਾਂ ਅਕਤੂਬਰ ਸ਼ਾਮ ਨੂੰ ਘਰੋਂ ਲੜਕਾ ਉਹਨਾਂ ਦਾ ਗਿਆ ਸੀ ਪਰ ਵਾਪਸ ਨਹੀਂ ਪਰਤਿਆ। ਉਹਨਾਂ ਵੱਲੋਂ ਰਿਸ਼ਤੇਦਾਰਾਂ ਅਤੇ ਯਾਰਾਂ ਦੋਸਤਾਂ, ਸਕੇ ਸੰਬੰਧੀਆਂ ਕੋਲੋਂ ਜਾ ਕੇ ਪਤਾ ਕੀਤਾ, ਪੁੱਛਗਿੱਛ ਕੀਤੀ, ਪਰ ਕਿਸੇ ਕੋਲ ਵੀ ਉਹ ਨਹੀਂ ਗਿਆ ਅਤੇ ਨਾ ਹੀ ਕਿਸੇ ਨੂੰ ਕੋਈ ਪਤਾ ਹੈ ਤੇ ਨਾ ਹੀ ਉਹਨਾਂ ਨੂੰ ਉਸ ਦੀ ਕੋਈ ਜਾਣਕਾਰੀ ਲੱਗ ਰਹੀ ਹੈ। ਲੜਕੇ ਦੇ ਪਿਤਾ ਨੇ ਦੱਸਿਆ ਕਿ ਪੁਲਿਸ ਚੌਂਕੀ ਵੀ ਇਤਲਾਹ ਦਿੱਤੀ ਹੈ। ਉਹਨਾਂ ਨੇ ਬਟਾਲਾ ਪੁਲਿਸ ਅਤੇ ਬਟਾਲਾ ਦੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਕੋਲ ਗੁਹਾਰ ਲਗਾਈ ਹੈ ਕਿ ਉਸ ਦੇ ਲੜਕੇ ਦੀ ਭਾਲ ਕਰ ਉਹਨਾਂ ਨੂੰ ਵਾਪਸ ਕਰਵਾਇਆ ਜਾਵੇ।
ਮੇਰਾ ਨਾਮ ਕੈਪਟਨ ਹੈ, ਪਿੰਡ ਮੇਰਾ ਸਾਗਰਪੁਰ, ਕਾਹਨੂੰਵਾਨ ਰੋਡ, ਬਟਾਲਾ ਹੈ। ਉਹਦਾ ਨਾਮ ਉੱਦਾਂ ਦਾ ਘਰ 'ਚ ਉਹਨੂੰ ਅਰਬ ਵੀ ਕਹਿੰਦੇ ਹਾਂ ਅਤੇ ਨਾਂ ਉਹਦਾ ਹੈਗਾ ਅਮਰਜੀਤ, ਸਕੂਲ ਦਾ ਨਾਮ ਅ- ਅਮਰਜੀਤ ਹੈ। ਹਾਂਜੀ, ਉਮਰ ਉਹਦੀ ਹੈਗੀ ਤੇਰ੍ਹਾਂ ਸਾਲ। ਇਹ ਹੋ ਗਿਆ ਕੋਈ ਸਤਾਰਾਂ ਤਰੀਕ ਸ਼ਾਮ ਸਾਢੇ ਪੰਜ ਛੇ ਵਜੇ ਦੇ ਵਿੱਚ। ਨਹੀਂ ਨਹੀਂ, ਕੋਈ ਇੱਦਾਂ ਦੇ ਕੋਈ ਗੱਲਬਾਤ ਨਹੀਂ ਹੋਈ। ਜਾਂਦਾ ਖੇਡ ਖੂਡ ਕੇ ਆ ਜਾਂਦਾ ਰਿਹਾ ਸੀ, ਅੱਗੇ ਜਾਂਦਾ ਰਿਹਾ ਖੇਡਾ। ਫਸਟ ਟਾਈਮ ਜਿਹੜਾ ਮਤਲਬ ਰਾਤ ਦਾ ਬਾਹਰ ਰਿਹਾ। ਪੜ੍ਹਦਾ ਸੀ ਪਰ ਸਕੂਲੋਂ ਮਤਲਬ ਉਹਨੂੰ ਨਹੀਂ ਮਤਲਬ ਜਵਾਬ ਮਤਲਬ ਦਿੱਤਾ ਗਿਆ ਸੀ। ਉਹਨੇ ਕੱਚੇ ਪੀਲੇ ਰੰਗ ਦੀ ਟੀ ਸ਼ਰਟ ਪਾਈ ਅੱਧੀਆਂ ਬਾਹਾਂ ਵਾਲੀ, ਪੈਰੀ ਕੈਂਚੀ ਚੱਪਲ ਨੀਲੇ ਕਲਰ ਦੀ, ਜੀਨ ਦੀ ਪੈਂਟ ਪਾਈ ਹੋਈ ਹੈ। ਹਾਂਜੀ, ਮੋਬਾਈਲ ਮੇਰਾ ਹੈਗਾ ਅਠੱਤਰ ਤਿੰਨ ਬਹੱਤਰ ਵੀਹ ਇੱਕ ਇਕਹੱਤਰ। ਮੈਂ ਫਿਰ ਤੋਂ ਰਿਪੀਟ ਕਰਦਾ, ਅਠੱਤਰ ਤਿੰਨ ਬਹੱਤਰ ਵੀਹ ਇੱਕ ਇਕਹੱਤਰ। ਲਾਸਟ ਵਾਰੀ ਤਾਂ ਨਹੀਂ, ਫਿਲਹਾਲ ਮੈਨੂੰ ਬੱਸ ਸਟੈਂਡ ਵਿੱਚ ਕਹਿੰਦੇ, ਕਈ ਕਹਿੰਦੇ ਵੇਖਿਆ ਵਾ, ਸਟੇਸ਼ਨ 'ਤੇ ਕਹਿੰਦੇ ਵੇਖਿਆ ਹੋਇਆ ਵਾ, ਕੰਪਲੇਂਟ ਵੀ ਕੀਤੀ ਹੋਈ ਹੈ। ਮੈਂ ਇਹੀ ਕਹਿਣਾ ਚਾਹੁੰਦਾ ਵੀ ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਹੈ ਵੀ ਮੇਰਾ ਬੱਚਾ ਜਲਦ ਤੋਂ ਜਲਦ ਲੱਭਿਆ ਜਾਵੇ।
ਮੇਰਾ ਨਾਮ ਮਨਪ੍ਰੀਤ ਹੈ, ਸਾਗਰਪੁਰੇ ਦੇ ਰਹਿਣ ਵਾਲੇ ਹਾਂ ਅਸੀਂ। ਇਹ ਸਤਾਰਾਂ ਅਕਤੂਬਰ ਦਾ ਗਿਆ ਹੋਇਆ ਭਾਜੀ ਘਰੋਂ ਅਤੇ ਉਹਦਾ ਨਾਂ ਹੈਗਾ ਜੇ ਅਰਬ, ਉੱਦਾਂ ਉਹਨੂੰ ਅਮਰਜੀਤ ਕਹਿੰਦੇ ਜੇ, ਸਕੂਲ ਦਾ ਨਾਂ ਅਮਰਜੀਤ ਜੇ ਉਹਦਾ। ਉਮਰ ਉਹਦੀ ਤੇਰਾਂ ਸਾਲ ਜੇ ਭਾਜੀ। ਜਾਂਦਾ ਹੁੰਦਾ ਸੀ ਭਾਜੀ, ਪਰ ਖੇਡ ਕੇ ਵਾਪਸ ਆ ਜਾਂਦਾ ਹੁੰਦਾ। ਇਹ ਪਹਿਲਾ ਚਾਂਸ ਜਿਹੜਾ ਮੇਰਾ ਬੱਚਾ ਘਰੋਂ ਬਾਹਰ ਗਿਆ ਵਾ। ਹਾਂਜੀ, ਸਾਰਿਆਂ ਨੂੰ ਪੁੱਛਿਆ, ਰਿਸ਼ਤੇਦਾਰ ਵੀ ਖੁਦ ਸਾਡੇ ਨਾਲ ਲੱਭਦੇ ਪਏ ਜੀ। ਯਾਰਾਂ ਦੋਸਤ, ਉਹਦਾ ਯਾਰ ਦੋਸਤ ਹੈ ਹੀ ਨਹੀਂ ਸੀ ਕੋਈ, ਠੀਕ ਹੈ ਨਾ, ਉਹ ਇਕੱਲਾ ਹੀ ਖੇਡਦਾ ਹੁੰਦਾ ਸੀ ਬਸ। ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਬੱਚਾ ਜਲਦ ਤੋਂ ਜਲਦ ਲੱਭ ਕੇ ਮੈਨੂੰ ਦਿੱਤਾ ਜਾਵੇ।